ਪਰਮੇਸ਼ਵਰ ਹੈ ਤੇ ਬਾਈਬਲ 'ਚ ਲਿਖਿਆ ਹੈ ਕਿ ਸਾਨੂੰ ਜਿਹੜਾ ਆ ਚਰਚ ਆਉਣਾ ਚਾਹੀਦਾ ਆ ਤੇ ਪਰਮੇਸ਼ਵਰ ਵੱਲ ਮਨ ਲਾਉਣਾ ਚਾਹੀਦਾ। ਬੇਟਾ, ਸਿੱਧਾ ਹੋ ਕੇ ਬੈਠੋ ਬਾਕੀ ਸਾਰੇ। ਤੇ ਤੁਸੀਂ ਜਾਣਦੇ ਆ ਕਿ ਬਾਈਬਲ ਵਿੱਚ ਲਿਖਿਆ ਹੈ ਕਿ ਪਰਮੇਸ਼ਵਰ ਧਰਤੀ ਤੇ ਆਏ ਆ, ਠੀਕ ਹੈ ਨਾ? ਪਰਮੇਸ਼ਵਰ ਜਿਹੜੇ ਆ ਉਹ ਧਰਤੀ ਤੇ ਆਏ ਆ, ਇੱਕ ਇਨਸਾਨ ਬਣੇ ਆ ਤੇ ਉਹਨਾਂ ਨੇ ਸਾਡੇ ਲਈ ਆਪਣੀ ਜਾਨ ਵੀ ਦਿੱਤੀ ਆ ਤੇ ਸਾਨੂੰ ਉਹਨਾਂ ਨੇ ਚੰਗਾ ਵੀ ਕੀਤਾ, ਲੋਕਾਂ ਨੂੰ ਰੱਬ ਦੇ ਬਾਰੇ ਦੱਸਿਆ ਵੀ ਆ ਤੇ ਉਹਨੇ ਇਹ ਰੱਬ ਦੀ ਸੇਵਾ ਕੀਤੀ, ਨਾਲ ਨਾਲ ਉਹਨੇ ਕੰਮ ਵੀ ਕੀਤਾ ਆ। ਸਾਰੇ ਬੋਲੋ ਹਾਲੇਲੂਇਆ। ਤੁਸੀਂ ਇਹ ਨਾ ਸੋਚੋ ਵੀ ਸਾਨੂੰ ਇਸ ਧਰਤੀ ਤੇ ਕੰਮ ਕਰਨੇ ਪੈਂਦਾ ਆ। ਪਰਮੇਸ਼ਵਰ ਨੇ ਵੀ ਆ ਕੇ ਇਸ ਧਰਤੀ ਤੇ ਕੰਮ ਕੀਤਾ ਸੀਗਾ। ਪ੍ਰਭੂ ਯਿਸੂ ਮਸੀਹ ਨੇ 30 ਸਾਲ ਦੀ ਉਮਰ ਤੱਕ, 30 ਸਾਲ ਦੀ ਉਮਰ ਤੱਕ, 30 ਸਾਲ ਤੋਂ ਬਾਅਦ ਫਿਰ ਉਹਨੇ ਸੇਵਾ ਸ਼ੁਰੂ ਕੀਤੀ ਸੀਗੀ। ਸਮਝਦੇ ਗੱਲ ਨੂੰ? 30 ਸਾਲ ਦੀ ਉਮਰ ਤੱਕ ਲੱਕੜ ਦਾ ਕੰਮ ਕਰਦਾ ਸੀਗਾ, ਤਰਖਾਣ ਦਾ, ਯੂਸਫ ਦੇ ਨਾਲ, ਆਪਣੇ ਪਿਤਾ ਨਾਲ, ਤੇ ਉਹਨਾਂ ਨੇ 30 ਸਾਲ ਤੱਕ ਆਗਿਆਕਾਰੀ ਕੀਤੀ ਆ, ਆਗਿਆਕਾਰੀ ਵਿੱਚ ਰਿਹਾ ਹੈ, ਆਗਿਆਕਾਰੀ ਸਿੱਖੀ ਆ ਤੇ ਉਹਦੇ ਵਿੱਚ ਉਹ ਪਾਸ ਹੋਇਆ ਤੇ ਫਿਰ ਉਹਨੇ ਫਿਰ ਪ੍ਰਭੂ ਦੀ ਸੇਵਾ ਕੀਤੀ ਆ। ਤੇ ਪ੍ਰਭੂ ਦੀ ਸੇਵਾ ਜਦੋਂ ਕੀਤੀ ਆ ਤੇ ਇਸੇ ਹੀ ਤਰ੍ਹਾਂ ਸਾਡੇ ਕੰਮਾਂ ਦੇ ਨਾਲ ਨਾਲ ਪਰਮੇਸ਼ਵਰ ਸਾਨੂੰ ਆਪਣੀ ਸੇਵਾ ਦੇ ਲਈ ਤਿਆਰ ਕਰਦੇ ਆ। ਸਾਰੇ ਬੋਲੋ ਹਾਲੇਲੂਇਆ। ਬੋਲੋ ਹਾਲੇਲੂਇਆ। ਇਸੇ ਹੀ ਤਰ੍ਹਾਂ ਮਤਲਬ ਖੁਦਾ ਦੀ ਪਲੈਨਿੰਗ ਹੈਗੀ ਆ ਤੁਹਾਡੇ ਜੀਵਨ 'ਚ ਵੱਡੇ ਵੱਡੇ ਕੰਮ ਕਰਨ ਦੀ ਔਰ ਤੁਹਾਡੇ ਜੀਵਨ 'ਚ ਉਹ ਕੰਮ ਕਰਨ ਦੇ ਲਈ ਜਿਹਦੇ ਨਾਲ ਸ਼ੈਤਾਨ ਹਰਾਇਆ ਜਾਵੇ। ਸਾਰੇ ਬੋਲੋ ਹਾਲੇਲੂਇਆ। ਤੇ ਸਾਨੂੰ ਕਦੀ ਵੀ ਘਬਰਾਉਣਾ ਔਰ ਚਿੰਤਾ ਨਹੀਂ ਕਰਨੀ ਚਾਹੀਦੀ ਹੈਗੀ ਤੇ ਪਰਮੇਸ਼ਵਰ ਵੱਲ ਧਿਆਨ ਲਾਉਣਾ ਚਾਹੀਦਾ ਹੈ, ਠੀਕ ਹੈ ਨਾ? ਪ੍ਰਭੂ ਯਿਸੂ ਮਸੀਹ ਨੇ ਰੋਟੀਆਂ ਲਈਆਂ ਔਰ ਸ਼ੁਕਰ ਕਰਕੇ ਤੋੜੀਆਂ ਤੇ ਕਿੰਨੇ ਟੋਕਰੇ ਭਰ ਗਏ, ਹਨਾ? ਤਾਂ ਕਿੰਨਿਆਂ ਨੇ ਖਾਧਾ, ਫਿਰ ਵੀ ਸੱਤ ਟੋਕਰੇ ਬਚ ਗਏ, 12 ਟੋਕਰੇ ਬਚ ਗਏ ਸੀ। ਕਿੰਨਿਆਂ ਨੂੰ ਪਤਾ 12 ਟੋਕਰੇ ਬਚ ਗਏ ਨਾ? ਤੇ ਇਸੇ ਤਰ੍ਹਾਂ ਪਰਮੇਸ਼ਵਰ ਜਦੋਂ ਸਾਡੇ ਜੀਵਨ 'ਚ ਕੰਮ ਕਰਦਾ ਆ, ਸਾਡੇ 'ਚ ਕੋਈ ਦੁੱਖ ਜਾਂ ਤਕਲੀਫ, ਕਿਸੇ ਤਰ੍ਹਾਂ ਦੀਆਂ ਪ੍ਰੋਬਲਮਾਂ, ਸਮੱਸਿਆ ਆਉਂਦੀਆਂ ਹੈ ਨਾ, ਤਾਂ ਉਹ ਸਾਨੂੰ ਅੱਗੇ ਵਧਾਉਣ ਵਾਸਤੇ ਹੁੰਦੀਆਂ ਆ, ਠੀਕ ਹੈ ਨਾ? ਸਾਰੇ ਬੋਲੋ ਹਾਲੇਲੂਇਆ। ਤੇ ਉਹ ਸਾਨੂੰ ਸਾਰੀਆਂ ਜਿਹੜੀਆਂ ਸਾਡੀਆਂ ਪ੍ਰੋਬਲਮਾਂ, ਸਮੱਸਿਆ ਜਿਹੜੀਆਂ ਆ, ਉਹ ਸਾਨੂੰ ਅੱਗੇ ਵਧਾਉਣ ਵਾਲੀਆਂ ਹੁੰਦੀਆਂ ਆ। ਬੋਲੋ ਹਾਲੇਲੂਇਆ। ਠੀਕ ਹੈ ਨਾ? ਇਸੇ ਤਰ੍ਹਾਂ ਸਾਡੇ ਜੀਵਨ ਵਿੱਚ ਵੀ ਇਸੇ ਤਰ੍ਹਾਂ ਆਇਆ, ਠੀਕ ਹੈ ਨਾ? ਇਸੇ ਤਰ੍ਹਾਂ ਇੱਕ ਨੌਜਵਾਨ ਸੀਗਾ, ਉਹਦੇ ਜੀਵਨ ਵਿੱਚ ਵੀ ਇਸੇ ਤਰ੍ਹਾਂ ਦੁੱਖ ਤਕਲੀਫਾਂ ਆਈਆਂ ਸੀਗੀਆਂ, ਤਾਂ ਉਹਦੇ ਵਿੱਚ ਉਹਨੇ ਉਹਨਾਂ ਦਾ ਸਾਹਮਣਾ ਕੀਤਾ ਤੇ ਪਰਮੇਸ਼ਵਰ ਨੇ ਉਸ ਦੀ ਮਦਦ ਕੀਤੀ। ਤੇ ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਦੀ ਵੀ ਪਰਮੇਸ਼ਵਰ ਨੇ ਮਦਦ ਕੀਤੀ ਤਾਂ ਉਹਦੇ ਦੁਆਰਾ ਬਹੁਤ ਸਾਰੇ ਲੋਕਾਂ ਨੂੰ ਬਚਾਇਆ ਹੈਗਾ ਹੈ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਠੀਕ ਹੈ ਨਾ? ਸੋ ਇਸੇ ਤਰ੍ਹਾਂ ਇੱਕ ਲੜਕਾ ਸੀਗਾ, ਉਹਦੇ ਜੀਵਨ 'ਚ ਬੜੇ ਦੁੱਖ ਤਕਲੀਫ ਆਏ ਤੇ ਪਰਮੇਸ਼ਰ ਨੇ ਉਹਦੀ ਮਦਦ ਕੀਤੀ, ਸਹਾਇਤਾ ਕੀਤੀ ਤੇ ਪਰਮੇਸ਼ਰ ਨੇ ਕਿਹਾ, ਮੈਂ ਤੈਨੂੰ ਤੇਰੇ ਸਾਥ ਆ, ਤੈਨੂੰ ਨਾ ਕਦੇ ਛੱਡੂੰਗਾ, ਨਾ ਕਦੇ ਤੈਨੂੰ ਤਿਆਗੂੰਗਾ, ਤੇ ਮੈਂ ਤੇਰੀ ਕੀ ਕਰਾਂਗਾ? ਮਦਦ ਔਰ ਸਹਾਇਤਾ ਕਰਾਂਗਾ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਤੇ ਇਸੇ ਤਰ੍ਹਾਂ ਹੀ ਉਹ ਜਿਹੜਾ ਲੜਕਾ ਸੀਗਾ, 10ਵੀਂ ਕਲਾਸ 'ਚ ਪੜ੍ਹਦਾ ਸੀਗਾ ਤੇ ਉਹਦੇ ਜੀਵਨ 'ਚ ਵੀ ਦੁੱਖ ਤਕਲੀਫਾਂ ਆਈਆਂ ਬੜੀਆਂ, ਠੀਕ ਹੈ। ਤੇ ਉਹਦੇ ਮਾਂ-ਬਾਪ ਜਿਹੜੇ ਆਪਸ ਵਿੱਚ ਲੜਦੇ ਰਹੇ, ਠੀਕ ਹੈ ਨਾ। ਤੇ ਤਾਂ ਇਸੇ ਤਰ੍ਹਾਂ ਬੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਔਰ ਪਰਮੇਸ਼ਵਰ ਨੇ ਕੀ ਕੀਤਾ? ਉਸ ਲੜਕੇ ਦੀ ਮਦਦ ਔਰ ਸਹਾਇਤਾ ਕੀਤੀ, ਠੀਕ ਹੈ ਨਾ। ਤੇ ਏਦਾਂ ਦਾ ਸਮਾਂ ਆਇਆ ਕਿ ਮਤਲਬ ਉਹ ਲੜਕਾ ਤਾਂ ਉਹਦਾ ਪਰਿਵਾਰ ਅਲੱਗ-ਅਲੱਗ ਹੋ ਗਏ, ਠੀਕ ਹੈ ਨਾ। ਤੇ ਉਹ ਲੜਕੇ ਦੇ ਕੁਛ ਕੋਈ ਭਰਾ ਸੀਗੇ, ਠੀਕ ਹੈ ਨਾ, ਕੋਈ ਰਿਸ਼ਤੇਦਾਰ ਸੀਗੇ। ਉਹ ਲੜਕਾ ਕਦੀ ਆਪਣੇ ਰਿਸ਼ਤੇਦਾਰ ਨੂੰ ਵੀ ਮਿਲਣ ਜਾਂਦਾ ਸੀਗਾ ਤੇ ਨਾਲ ਨਾਲ ਪੜ੍ਹਾਈ ਵੀ ਕਰਦਾ ਸੀਗਾ। ਤੇ ਉਹ ਜ਼ਿੰਮੇਵਾਰੀ ਉਸ ਲੜਕੇ ਦੇ ਉੱਪਰ ਪੈ ਗਈ ਸੀਗੀ, ਠੀਕ ਹੈ ਨਾ। ਤੇ ਕਿਉਂਕਿ ਉਹਦੇ ਭਰਾ ਜਿਹੜੇ ਸੀਗੇ ਛੋਟੇ ਸੀਗੇ, ਠੀਕ ਹੈ ਨਾ। ਸੋ ਖੁਦਾ ਦੇ ਵਚਨ 'ਚ ਵੀ ਇਸ ਤਰ੍ਹਾਂ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਜਿਹੜੇ ਆ, ਉਹ ਸਾਡਾ ਇੱਕ ਵੱਡੇ ਮਿੱਤਰ ਦੀ ਤਰ੍ਹਾਂ ਹੈ, ਵੱਡੇ ਭਰਾ ਦੀ ਤਰ੍ਹਾਂ ਵੀ ਹੈਗਾ ਆ, ਜੋ ਸਾਡੀ ਹਰ ਤਰ੍ਹਾਂ ਦੀ ਮਦਦ ਕਰਨੇ ਵਾਲਾ ਪਰਮੇਸ਼ਵਰ ਹੈ। ਸਾਰੇ ਬੋਲੋ ਹਾਲੇਲੂਇਆ। ਤੇ ਜਦੋਂ ਸਾਡੇ ਤੇ ਜੀਵਨ 'ਚ ਕੋਈ ਦੁੱਖ ਤਕਲੀਫਾਂ ਆਉਂਦੀਆਂ ਤਾਂ ਆਪਾਂ ਉਹਨਾਂ ਨੂੰ ਪਰਮੇਸ਼ਵਰ ਦੀਆਂ ਦਿੱਤੀਆਂ ਹੋਈਆਂ ਸਮਝ ਕੇ ਤਾਂ ਆਪਾਂ ਕੀ ਕਰਨੀ? ਰੱਬ ਦੇ ਅੱਗੇ ਦੁਆ ਕਰਨੀ ਹੈਗੀ ਆ, ਠੀਕ ਹੈ ਨਾ? ਸਮਝੇ ਗੱਲ ਨੂੰ? ਤੇ ਆਪਾਂ ਇੱਕ ਦੂਸਰੇ ਨਾਲ ਲੜਨਾ ਨਹੀਂਗਾ, ਠੀਕ ਹੈ ਨਾ? ਨਾ ਆਪਣੇ ਦਿਮਾਗ ਦੇ ਅਨੁਸਾਰ ਚੱਲਣਾ ਆ। ਤੇ ਜੇ ਤੁਹਾਡੇ ਕੋਲ ਬਾਈਬਲ ਆ ਜਾਏ ਹੱਥ ਵਿੱਚ, ਤੁਸੀਂ ਬਾਈਬਲ ਨੂੰ ਪੜ੍ਹੋ। ਬਾਈਬਲ ਵਿੱਚ ਲਿਖਿਆ ਆ ਕਿ ਕਿਸ ਕਿਸ ਤਰ੍ਹਾਂ ਦੇ ਦੁੱਖ ਤਕਲੀਫ ਜਿਹੜਾ ਦਾਊਦ ਦੇ ਜੀਵਨ ਵਿੱਚ ਵੀ ਆਏ ਸੀਗੇ।
ਠੀਕ ਹੈ ਨਾ? ਸੁਲੇਮਾਨ ਦੇ ਜੀਵਨ ਵਿੱਚ ਵੀ ਆਏ ਸੀ, ਰਾਣੀ ਅਸਤੇਰ ਦੇ ਜੀਵਨ ਵਿੱਚ ਵੀ ਆਏ ਸੀਗੇ, ਠੀਕ ਹੈ ਨਾ? ਇਸੇ ਤਰ੍ਹਾਂ ਪ੍ਰਭੂ ਦੇ ਜੀਵਨ 'ਚ ਵੀ ਕਿੰਨੇ ਦੁੱਖ ਤਕਲੀਫਾਂ ਆਏ। ਸਾਰੇ ਬੋਲੋ ਹਾਲੇਲੂਇਆ। ਤੇ ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਉਹ ਜਿਹੜਾ ਇੱਕ ਨੌਜਵਾਨ ਸੀਗਾ, ਕੁਝ ਆਪਣੇ ਭਰਾਵਾਂ ਨਾਲ, ਕੁਝ ਆਪਣੀ ਮਾਤਾ ਦੇ ਨਾਲ ਉਹ ਮਤਲਬ ਘਰ ਤੋਂ, ਆਪਣੇ ਘਰ ਨੂੰ ਛੱਡ ਕੇ ਜਦੋਂ ਚਲੇ ਗਏ ਕਿਤੇ, ਕੰਮ ਕਾਰ ਕਰਨ ਲੱਗ ਪਏ ਸੀਗੇ, ਠੀਕ ਹੈ ਨਾ? ਤੇ ਫਿਰ ਅਸੀਂ ਦੇਖਦੇ ਹਾਂ ਕਿ ਉਹ ਨੌਜਵਾਨ ਜਿਹੜਾ ਸੀਗਾ, ਉਹਨੂੰ ਪੜ੍ਹਨ ਦੇ ਸਮੇਂ ਵਿੱਚ ਕੰਮ ਕਰਨਾ ਪਿਆ ਸੀਗਾ, ਜਦ ਕਿ ਉਹਦਾ ਪੜ੍ਹਾਈ ਦਾ ਸਮਾਂ ਸੀਗਾ, ਉਹਨੂੰ ਕੰਮ ਕਰਨਾ ਪਿਆ ਸੀ। ਅੱਜ ਵੀ ਤੁਸੀਂ ਦੇਖਦੇ ਆ ਕਿ ਸਾਡੇ ਜੀਵਨ ਵਿੱਚ ਕਿਸੇ ਵੇਲੇ ਇੱਦਾਂ ਦਾ ਸਮਾਂ ਆਉਂਦਾ ਆ ਕਿ ਅਸੀਂ ਆਪਣੇ ਜੀਵਨ ਵਿੱਚ ਹੋਰ ਵੀ ਕਾਮਯਾਬੀ ਕਰਨ ਵਾਸਤੇ ਆਪਣੇ ਬੱਚਿਆਂ ਨੂੰ ਪੜ੍ਹਾਈਏ ਲਿਖਾਈਏ, ਪਰ ਲਿਖਿਆ ਸਾਰੀ ਜਿਹੜੀ ਜ਼ਿੰਮੇਵਾਰੀ ਆ ਉਸ ਨੌਜਵਾਨ ਦੇ ਸਿਰ ਤੇ ਪੈ ਗਈ। ਉਹਨੇ ਕੰਮ ਕਰਨਾ ਸ਼ੁਰੂ ਕੀਤਾ। ਛੋਟੇ ਛੋਟੇ ਉਹਦੇ ਭਰਾ ਸੀਗੇ, ਉਹਦੀ ਮਾਤਾ ਸੀਗੀ, ਉਹਨਾਂ ਨੇ ਵੀ ਜਾਣੀ ਮਿਹਨਤ ਕਰਨੀ ਸ਼ੁਰੂ ਕੀਤੀ। ਸੋ ਇਸ ਤਰ੍ਹਾਂ ਕੁਝ ਸਮੇਂ ਬਾਅਦ ਕੀ ਹੋਇਆ ਕਿ ਮਤਲਬ ਉਹਨਾਂ ਦੇ ਜੋ ਡੈਡੀ ਸੀ, ਉਹਨਾਂ ਦੀ ਮੌਤ ਹੋ ਗਈ ਸੀਗੀ, ਠੀਕ ਹੈ ਨਾ? ਤਾਂ ਫਿਰ ਉਸ ਤੋਂ ਬਾਅਦ ਉਸ ਨੌਜਵਾਨ ਦੇ ਉੱਤੇ ਜ਼ਿੰਮੇਵਾਰੀ ਪੈ ਗਈ। ਤਾਂ ਉਹਦੇ ਛੋਟੇ ਭਰਾ ਸੀਗੇ, ਉਹਨੇ ਉਹਨਾਂ ਨੂੰ ਵੀ ਮਤਲਬ ਕਿ ਪੜ੍ਹਾਇਆ ਲਿਖਾਇਆ, ਸੋ ਘਰ ਦਾ ਗੁਜ਼ਾਰਾ ਚਲਾਇਆ। ਸੋ ਇਸ ਤਰ੍ਹਾਂ ਮਾਂ ਔਰ ਬੇਟੇ ਦੋਨਾਂ ਨੇ ਮਿਹਨਤ ਕਰਕੇ ਆਪਣੇ ਸਾਰੇ ਪਰਿਵਾਰ ਨੂੰ ਪਾਲਿਆ, ਪਰ ਕੁਝ ਚਿਰ ਬਾਅਦ ਉਹਦੇ ਬਾਪ ਦੀ ਡੈਥ ਹੋ ਗਈ ਸੀਗੀ। ਇਸ ਕਰਕੇ ਸਾਰੀ ਜ਼ਿੰਮੇਵਾਰੀ ਉਸ ਨੌਜਵਾਨ ਦੇ ਸਿਰ ਤੇ ਆ ਗਈ। ਤਾਂ ਕੁਝ ਸਮੇਂ ਬਾਅਦ ਦੇਖਦੇ ਹਾਂ ਕਿ ਸੰਸਾਰ ਦੇ ਵਿੱਚ ਸਭ ਲੋਕ ਭਟਕ ਜਾਂਦੇ, ਇਸ ਤਰ੍ਹਾਂ ਉਹ ਵੀ ਨੌਜਵਾਨ ਭਟਕ ਗਿਆ ਸੀਗਾ। ਤੇ ਇਸੇ ਤਰ੍ਹਾਂ ਫਿਰ ਜਦੋਂ ਉਹਨਾਂ ਨੇ ਰੱਬ ਵੱਲ ਮਨ ਲਾਇਆ ਤੇ ਪਰਮੇਸ਼ਰ ਨੇ ਚਾਹਿਆ ਕਿ ਮੈਂ ਇਹਨਾਂ ਨੂੰ ਅੱਗੇ ਵਧਾਵਾਂਗਾ, ਠੀਕ ਹੈ ਨਾ? ਸੋ ਇਹਨਾਂ ਦਾ ਸਾਰਾ ਖੋਇਆ ਹੋਇਆ ਵਾਪਸ ਕਰਾਂਗਾ। ਸ਼ੈਤਾਨ ਉਹਨਾਂ ਨੂੰ ਖਤਮ ਕਰਨਾ ਚਾਹੁੰਦੇ। ਅੱਜ ਵੀ ਜਿਹੜਾ ਸ਼ੈਤਾਨ ਆ, ਉਹ ਨਹੀਂ ਚਾਹੁੰਦਾ ਕਿ ਪਰਿਵਾਰ ਜਿਹੜੇ ਮਿਲ ਕੇ ਰਹਿਣ। ਸਮਝਦੇ ਗੱਲ ਨੂੰ? ਤੇ ਪਰਮੇਸ਼ਵਰ ਜਿਹੜੇ ਆ, ਉਹ ਅੱਗੇ ਵਧਾਉਣ ਵਾਸਤੇ ਇਨਸਾਨ ਨੂੰ ਉਸ ਰਸਤੇ ਥਾਣੀ ਲੈ ਕੇ ਜਾਂਦੇ ਆ ਜਿਹੜਾ ਤੰਗ ਰਸਤਾ ਤੇ ਛੋਟਾ ਰਸਤਾ ਆ। ਬਾਈਬਲ 'ਚ ਲਿਖਿਆ, ਜਿਹੜਾ ਸੁਰਗ ਨੂੰ ਜਾਂਦਾ ਰਸਤਾ ਉਹ ਤੰਗ ਆ, ਛੋਟਾ ਆ, ਜਿਹੜਾ ਨਰਕ ਨੂੰ ਜਾਂਦਾ ਰਸਤਾ ਚੌੜਾ ਆ। ਉਸ ਰਸਤੇ ਥਾਣੀ ਬਹੁਤ ਲੋਕ ਜਾਂਦੇ ਆ। ਸਾਰੇ ਬੋਲੋ ਹਾਲੇਲੂਇਆ। ਤੁਸੀਂ ਅੱਜ ਦੇਖੇ ਰੱਬ ਦੇ, ਪਰਮੇਸ਼ਵਰ ਦੇ ਕੋਲ ਬਹੁਤ ਸਾਰੇ ਘੱਟ ਲੋਕ ਹੋਣਗੇ ਤੇ ਜਿੱਥੇ ਸਿਨੇਮਾ ਘਰ ਹੋਣਗੇ, ਸਿਨੇਮਾ ਹੋਣਗੇ, ਥੀਏਟਰ ਹੋਣਗੇ, ਠੀਕ ਹੈ ਨਾ? ਔਰ ਜਿੱਥੇ ਬੜੇ ਬੜੇ ਪ੍ਰੋਗਰਾਮ ਜਿਹੜੇ ਸੰਸਾਰਿਕ ਚੱਲਦੇ ਨੇ, ਉੱਥੇ ਲੋਕ ਜ਼ਿਆਦਾ ਜਾਣਗੇ, ਕਿਉਂਕਿ ਇਹ ਅੰਤਮ ਦਾ ਸਮਾਂ, ਅੰਤਮ ਸਮਾਂ ਜਿਹੜਾ ਜਾ ਰਿਹਾ ਹੈਗਾ, ਠੀਕ ਹੈ ਨਾ? ਸੋ ਸਾਡੇ ਜੀਵਨ ਵਿੱਚ ਜੋ ਵੀ ਦੁੱਖ ਤਕਲੀਫਾਂ ਆਉਂਦੀਆਂ, ਉਹ 'ਚ ਪਰਮੇਸ਼ਰ ਦੀ ਪਲੈਨਿੰਗ ਹੁੰਦੀ ਹੈ ਕਿ ਪਰਮੇਸ਼ਰ ਸਾਨੂੰ ਬਚਾਵੇ ਤੇ ਸਾਨੂੰ ਸਾਡੇ ਸਾਰੇ ਦੁੱਖਾਂ ਵਿੱਚੋਂ ਛੁਡਾਵੇ। ਇਸ ਤਰ੍ਹਾਂ ਉਹਨੇ ਦਾਊਦ ਨੂੰ ਵੀ ਕੀਤਾ। ਸੁਲੇਮਾਨ ਦੇ ਜੀਵਨ ਵਿੱਚ ਤੁਸੀਂ ਦੇਖੋ ਕਿੰਨੇ ਦੁੱਖ ਤਕਲੀਫ ਆਏ, ਹਨਾ? ਤੇ ਪਰ ਜਿਹੜਾ ਇਨਸਾਨ ਦਾ ਵਿਰੋਧੀ ਆ, ਉਹ ਇਨਸਾਨ ਨੂੰ ਪਤਾ ਨਹੀਂ ਲੱਗਦਾ ਕਿ ਮੇਰਾ ਵਿਰੋਧੀ ਕੌਣ ਆ। ਤੇ ਜੇ ਇਨਸਾਨ ਜਿਹੜਾ ਉਸ ਵਿਰੋਧੀ ਦੇ ਉੱਤੇ ਨੂੰ ਸਮਝ ਜਾਵੇ, ਤਾਂ ਉਹ ਕਦੀ ਵੀ ਮਤਲਬ ਪਾਪ ਨਹੀਂ ਕਰੇਗਾ, ਉਹਦੀਆਂ ਚਾਲਾਂ ਨੂੰ ਸਮਝ ਜਾਏਗਾ। ਤੇ ਅੱਜ ਇਨਸਾਨ